ਇਹ ਚਾਰੇ ਪਾਸੇ ਤੇ ਇੱਕੋ ਜਿਹਾ ਹੀ ਆ, ਕੋਈ ਇਹਦਾ ਅੱਗਾ ਜਾਂ ਪਿੱਛਾ ਨਹੀਂ। ਵੈਸੇ ਇੱਥੇ ਇੱਕ ਕਿਸਮ ਦਾ ਕਬਰਸਤਾਨ ਆ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਮਕਬਰੇ ਬਣੇ ਹੋਏ ਆ। ਛੋਟੀ ਛੋਟੀਆਂ ਕਬਰਾਂ ਕਈਆਂ ਦੀਆਂ, ਕਈਆਂ ਦੀਆਂ ਵੱਡੀਆਂ, ਜਿੱਦਾਂ ਜਿੱਦਾਂ ਦੀ ਉਹਨੇ ਕਮਾਈ ਕੀਤੀ ਆ ਦੁਨੀਆ ਦੇ ਵਿੱਚ, ਉਹ ਚੀਜ਼ਾਂ ਜਿਹੜੀਆਂ ਇੱਥੇ ਆ। ਇਹਦਾ ਸਾਹਮਣੇ ਦਾ ਪਾਸਾ ਹੈ। ਇੱਧਰ ਇਹ ਛੋਟੀ ਛੋਟੀਆਂ ਕਬਰਾਂ ਆ। ਆ ਪਿਛਲੇ ਪਾਸੇ ਜਿਹੜਾ ਉਹ ਲੱਗਦਾ ਕਿ ਇਹਨਾਂ ਦੇ ਗੁਰੂ ਸਾਹਿਬ ਜੋ ਸੀਗੇ।